ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਕਿ ਜਲੰਧਰ ਦੇ ਤਿੰਨ ਨਾਮੀ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲਣ ਨਾਲ ਸ਼ਹਿਰ ਵਿੱਚ ਹੜਕੰਪ ਮਚ ਗਿਆ ਹੈ। ਬੰਬ ਬਲਾਸਟ ਦੀ ਧਮਕੀ ਮਿਲਣ ਤੋਂ ਬਾਅਦ ਸਕੂਲ ਪ੍ਰਬੰਧਨਾਂ ਵੱਲੋਂ ਤੁਰੰਤ ਮਾਪਿਆਂ ਨੂੰ ਫੋਨ ਕਰਕੇ ਸੂਚਿਤ ਕੀਤਾ ਗਿਆ ਅਤੇ ਬੱਚਿਆਂ ਨੂੰ ਘਰ ਲੈ ਜਾਣ ਲਈ ਕਿਹਾ ਗਿਆ। ਇਸ ਤੋਂ ਬਾਅਦ ਮਾਪੇ ਆਪਣੇ ਬੱਚਿਆਂ ਨੂੰ ਲੈਣ ਲਈ ਸਕੂਲਾਂ ਵੱਲ ਦੌੜ ਪਏ। ਜਾਣਕਾਰੀ ਮੁਤਾਬਕ KMV, Saint Joseph ਅਤੇ ਆਈਵੀ ਵਰਲਡ ਸਕੂਲ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਧਮਕੀ ਭਰੀ ਕਾਲ KMV school ਦੀ ਪ੍ਰਿੰਸੀਪਲ ਨੂੰ ਆਈ, ਜਿਸ ਤੋਂ ਬਾਅਦ ਤੁਰੰਤ ਸਕੂਲ ਅਤੇ ਕਾਲਜ ਦੇ ਕਾਲਜ ਕੈਂਪਸ ਨੂੰ ਖਾਲੀ ਕਰਵਾ ਲਿਆ ਗਿਆ। ਇਸ ਘਟਨਾ ਨਾਲ ਸਕੂਲ ਪ੍ਰਸ਼ਾਸਨ ਅਤੇ ਮਾਪਿਆਂ ਵਿੱਚ ਕਾਫੀ ਦਹਿਸ਼ਤ ਦਾ ਮਾਹੌਲ ਬਣ ਗਿਆ। ਧਮਕੀ ਦੀ ਜਾਣਕਾਰੀ ਮਿਲਦਿਆਂ ਹੀ ਪ੍ਰਿੰਸੀਪਲ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ। ਮਾਮਲੇ ਦੀ ਸੂਚਨਾ ਮਿਲਦੇ ਹੀ ਜਲੰਧਰ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਜਾਂਚ ਸ਼ੁਰੂ ਕਰ ਦਿੱਤੀ ਗਈ। ਹਾਲਾਂਕਿ ਪੁਲਿਸ ਵੱਲੋਂ ਅਜੇ ਤੱਕ ਬੰਬ ਦੀ ਧਮਕੀ ਦੀ ਪੁਸ਼ਟੀ ਨਹੀਂ ਕੀਤੀ ਗਈ ਹੈ, ਪਰ ਸੁਰੱਖਿਆ ਦੇ ਮੱਦੇਨਜ਼ਰ ਸਕੂਲਾਂ ਵਿੱਚ ਛੁੱਟੀ ਕਰਕੇ ਬੱਚਿਆਂ ਨੂੰ ਘਰ ਭੇਜ ਦਿੱਤਾ ਗਿਆ ਹੈ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਅੰਮ੍ਰਿਤਸਰ ਦੇ ਸਕੂਲਾਂ ਨੂੰ ਵੀ ਇਸ ਤਰ੍ਹਾਂ ਦੀਆਂ ਬੰਬ ਨਾਲ ਉਡਾਉਣ ਦੀ ਧਮਕੀਆਂ ਮਿਲ ਚੁੱਕੀਆਂ ਹਨ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਸੁਰੱਖਿਆ ਪ੍ਰਬੰਧ ਸਖਤ ਕਰ ਦਿੱਤੇ ਗਏ ਹਨ।
हमारा पेपर कर रहे थे, वहाँ पे एकदम ही उन्होंने पेपर ले लिए, लाइट ऑफ हो गई, तो हमें ग्राउंड के बाहर खड़े कर दिया।
ਅੱਛਾ, ਕਿੰਨੇ ਵਜੇ ਦੀ ਗੱਲ ਹੈਗੀ?
10:45।
ਤੇ ਕਦੋਂ ਤੁਹਾਨੂੰ ਪਤਾ ਲੱਗਦਾ ਸਕੂਲ ਦੇ ਵਿੱਚ ਛੁੱਟੀ ਹੋ ਗਈ?
छुट्टी मैम, प्रिंसिपल मैम ने बताया कि आपको पेरेंट्स को बता दिया गया है और आपके क्या कहते हैं, आपको छोड़ देंगे।
ਠੀਕ ਹੈ।
आप मतलब पेरेंट्स नहीं हो गया था।
ਪੁਲਿਸ ਵੀ ਆਈ ਹੈ?
मुझे नहीं, मैंने देखा नहीं।
ਕੀ ਮਾਮਲਾ ਕਿਹੜਾ ਤੁਸੀਂ ਆਏ ਹੋ ਜਾਂਚ ਕਰਨ ਲਈ? ਮਾੜਾ ਦੱਸ ਦਿਓ, ਮਾੜਾ ਦੱਸ ਦਿਓ ਕੀ ਹੈਗਾ।
ਇੱਕ ਮਿੰਟ, ਇੱਕ ਮਿੰਟ ਰੁਕ ਕੇ ਮਾੜਾ।
ਥੋੜਾ ਬਤਾ ਦਿਓ।
ਇੱਧਰ ਪਿੱਛੋਂ ਫਰੇਮ।
ਆਰਾਮ ਆਰਾਮ। ਸਿਰਫ ਇੱਕ ਮੇਲ ਪ੍ਰਿੰਸੀਪਲ ਸਾਹਿਬ ਨੂੰ ਆਈ ਹੈ ਕਿ ਸਕੂਲ ਨੂੰ ਅਸੀਂ, ਹਾਂਜੀ, ਤਾਂ ਉਹਦੇ ਬਾਰੇ ਚ ਅਸੀਂ ਅੱਜ ਟੀਮ ਬੁਲਾਈ ਹੈ, ਇੰਟਰਸੈਪਟ ਹੈ, ਅਸੀਂ ਪ੍ਰੀਕਾਸ਼ਨਰੀ ਚੈੱਕ ਕਰਵਾ ਰਹੇ।
ਇਹ ਕਿੰਨੇ ਵਜੇ ਦਾ ਮੇਲ ਆਈ ਹੈ?
ਸਾਨੂੰ 11:15 ਦੇ ਕਰੀਬ ਮੈਸੇਜ ਮਿਲਿਆ।
ਅੱਛਾ, ਇੱਕ 11:15 ਆਂਦੀ, ਕਿੰਨੇ ਵਜੇ ਇਹਨਾਂ ਨੂੰ ਸਕੂਲ ਦੀ ਮੇਲ ਆਈ ਹੈਗੀ ਹੈ? ਕੀ ਮੇਲ ਦੇ ਵਿੱਚ ਆਇਆ?
ਇਹ ਅਫਸਰ ਦੇ ਅੰਦਰ ਹੈਗੇ ਜੀ, ਉਹਨਾਂ ਨੂੰ ਪਤਾ।
ਤੇ ਮੇਲ ਦੇ ਵਿੱਚ ਕੀ ਬੋਲਿਆ, ਕਿਹੜੀ ਧਮਕੀ?
ਮੇਲ ਚੈੱਕ ਕਰ ਰਹੇ ਨੇ ਉਹ ਜੀ, ਮੈਂ ਤਾਂ ਜਸਟ ਐਂਟੀ ਸਾਬੋਟੇਜ ਟੀਮ ਲੈ ਕੇ ਚੈੱਕ ਕਰਵਾ ਰਿਹਾ। ਹਾਲੇ ਨਹੀਂ ਜੋ ਚੈੱਕ ਕਰ ਰਹੇ ਨੇ, ਅਫਸਰ ਅੰਦਰ ਗਏ ਹੋਏ ਨੇ।
ਪਹਿਲੇ ਅੰਮ੍ਰਿਤਸਰ ਦੇ ਵਿੱਚ ਆਈ ਹੈ, ਹੁਣ ਜਲੰਧਰ ਦੇ, ਲੁਧਿਆਣੇ ਦੇ ਵਿੱਚ ਵੀ ਕਹਿੰਦੇ।
ਸਾਈਬਰ ਟੀਮ ਸਾਡੀ ਚੈੱਕ ਕਰ ਰਹੀ ਹੈ।
ਹੋਰ ਵੀ ਸਕੂਲਾਂ ਨੂੰ ਆਈ ਹੈ, ਸਿਰਫ ਇੱਕ ਹੀ ਸਕੂਲ ਨੂੰ ਹਾਲੇ?
ਮੇਰੇ ਖਿਆਲ ਹੈ ਜੀ, ਹੋਰ ਵੀ ਪਤਾ ਕਰ।
ਜੀ ਦੇਖੋ, ਸਾਨੂੰ ਆਇਆ ਮੈਸੇਜ, WhatsApp ਤੇ ਮੈਸੇਜ ਆਇਆ ਕਿ ਬੱਚੇ ਲੈ ਜਾਓ, ਕੋਈ ਪ੍ਰੋਬਲਮ ਹੈ ਕਿਸੇ ਕਿਸਮ ਦੀ ਛੋਟੇ ਸਰਕਲ ਦੀ। ਬਾਕੀ ਬਾਈ ਦੇ ਵੇ ਇੱਥੇ ਕਹਿੰਦੇ ਵੀ ਮੇਲ ਆਈ ਕੋਈ ਇਹੋ ਜਿਹੀ ਸਕੂਲ ਦੀ। ਹੁਣ ਦੇਖਦੇ ਹਾਂ ਕੀ ਬਣਦਾ।
ਬੱਚੇ ਤੁਸੀਂ ਲੈ ਲਏ?
ਬੱਚੇ ਬਸ ਰਿਸੀਵ ਕਰਨ ਲੱਗੇ ਜੀ ਥੋੜੀ ਦੇਰ ਨੂੰ।
ਕੋਈ ਹੋਰ ਮੈਸੇਜ ਮੁਸੇਜ ਕੁਝ?
ਬਸ ਮੈਸੇਜ ਇਦਾਂ ਜੀ, ਅਫਵਾਹ ਜਾਂ ਜੋ ਵੀ ਹੈ, ਪਰ ਕਹਿਣ ਦਾ ਭਾਵ ਇਹ ਗਲਤ ਹੈਗਾ ਜੋ ਵੀ ਹੈਗਾ। ਬੱਚੇ ਦੀ ਪੜ੍ਹਾਈ ਦਾ ਵੀ ਨੁਕਸਾਨ ਹੋ ਰਿਹਾ, ਨਾਲੋਂ ਨਾਲ ਐਗਜ਼ਾਮ ਹੈਗੇ ਬੱਚੇ।
ਪਰੇਸ਼ਾਨੀ ਕੀ ਮੈਸੇਜ ਆਇਆ ਵੀ ਇਹਨਾਂ ਨੂੰ ਸਕੂਲ ਉਡਾਉਣ ਲੱਗੇ ਬੰਬ ਨਾਲ, IUI, Saint Joseph ਤਾਂ ਅਸੀਂ ਬੱਚੇ ਨੂੰ ਲੈਣ ਆ ਗਏ ਡਰਦੇ ਮਾਰੇ ਵੀ ਪਤਾ ਨਹੀਂ ਕੀ ਗੱਲ ਆ।
ਅੱਛਾ ਜੀ। ਓਕੇ, ਸਕੂਲ ਵੱਲੋਂ ਕਾਲ ਕੀਤੀ ਗਈ ਤੁਹਾਨੂੰ?
ਨਹੀਂ, ਉਹ ਆਇਆ, ਫੋਨ ਆਇਆ ਸੀ, ਮੈਸੇਜ ਆਏ ਗਰੁੱਪ 'ਚ ਪਾਏ ਹੁੰਦੇ ਨਾ।
ਅੱਛਾ ਜੀ। ਕੀ ਦੇਖਦੇ ਹੋ, ਇਦਾਂ ਦੀ ਦਿੱਕਤ ਪਹਿਲਾਂ ਅੰਮ੍ਰਿਤਸਰ ਚ ਆਈ ਆ, ਹੁਣ ਜਲੰਧਰ ਚ ਮੈਸੇਜ ਆ ਰਹੇ ਆ।
ਇਹ ਸਭ ਫੇਕ ਫੇਕ ਆ ਸਭ, ਮਾਂ ਪਿਓ ਨੂੰ ਤੰਗ ਕਰਨ ਵਾਲੀ ਗੱਲ ਆ, ਬੱਚਿਆਂ ਨੂੰ ਡਿਸਟਰਬ ਕਰਦੇ ਆ।
ਤੁਸੀਂ ਕਿੱਥੇ ਰਹਿੰਦੇ ਹੋ?
ਕਿੰਨੀ ਕੁ ਸੁਰੱਖਿਆ ਅੰਦਰ ਦੇਖੀ ਗਈ ਹੈ?
ਅੰਦਰ ਬਹੁਤ ਸੁਰੱਖਿਆ ਹੈਗੀ, ਆਰਮੀ ਆ ਗਿਆ ਜਾਂ ਪੁਲਿਸ ਵਾਲੇ ਆਏ ਆ, ਸਾਰੇ ਆਏ ਆ।
ਸਕੂਲ ਵੱਲੋਂ ਸਹਿਯੋਗ ਕੀਤਾ ਜਾ ਰਿਹਾ ਤੁਹਾਡੇ ਨਾਲ?
ਬਹੁਤ ਜ਼ਿਆਦਾ ਕੰਪਰੋਮਾਈਜ਼ ਕਰ ਰਹੇ ਸਕੂਲ ਵਾਲੇ। Thank you ਉਹਨਾਂ ਦਾ ਸਾਰਿਆਂ ਦਾ, ਤੁਹਾਡਾ ਵੀ ਬਹੁਤ ਮੀਡੀਆ ਧੰਨਵਾਦ ਜਿਹੜਾ ਤੁਸੀਂ ਇੰਨਾ ਕਵਰ ਕਰ ਰਹੇ ਹੋ।
ਤੁਹਾਡਾ ਨਾਮ ਤੇ ਕਿੱਥੇ
ਮੇਰਾ ਨਾਮ ਪਰਮਜੀਤ ਸਿੰਘ ਆ, ਮੈਂ ਪ੍ਰਧਾਨ ਗੁਰਦੁਆਰਾ ਸਿੰਘ ਸਭਾ ਲੱਦੇ ਵਾਲੀ।
ਠੀਕ ਹੈ ਸਰ।